Healthy Kitchen ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਕ ਹੋਰ ਨਈ ਰੈਸਪੀ ਦੇ ਨਾਲ ਸ਼ਾਮਲ ਹੋਏ ਹਾਂ। ਇਹ ਰੈਸਪੀ ਤਾਂ ਤੁਸੀਂ ਰੂਟੀਨ ਦੇ ਵਿੱਚ ਖਾਂਦੇ ਹੀ ਹੋਵੋਗੇ, ਪਰ ਮੈਂ ਜਿਸ ਹਿਸਾਬ ਨਾਲ ਅੱਜ ਬਣਾ ਰਹੀ ਹਾਂ, ਜਿਸ ਤਰੀਕੇ ਨਾਲ ਬਣਾ ਰਹੀ ਹਾਂ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਦੀ ਹੈ ਔਰ ਸਾਰੇ ਉਂਗਲੀਆਂ ਚੱਟਦੇ ਰਹਿ ਜਾਣਗੇ ਅਗਰ ਇਹ ਤੁਸੀਂ ਇੱਕ ਵਾਰੀ ਬਣਾਓਗੇ। ਇਹ ਅਰਬੀ ਨੂੰ ਮੈਂ ਸਿਰਫ ਇੱਕ ਸੀਟੀ ਦਵਾਈ ਹੈ ਔਰ ਨਾਲ ਹੀ ਮੈਂ ਸੀਟੀ ਨੂੰ ਨਿਕਾਲ ਦਿੱਤਾ। ਅਸੀਂ ਇਹਨੂੰ ਬਿਲਕੁਲ ਸੌਫਟ ਕਰਨਾ। ਦੇਖੋ, ਸੀਰਾ ਨਹੀਂ ਕਰਨਾ, ਮੈਂ ਸੌਫਟ ਕੀਤਾ। ਤੁਸੀਂ ਫਿੰਗਰ ਲਗਾਓਗੇ ਤੇ ਤੁਹਾਡੀ ਆਰਾਮ ਦੇ ਨਾਲ ਇਹ ਨੇਲ ਤੁਹਾਡਾ ਜਾਏਗਾ, ਜਾਂ ਤੁਸੀਂ ਚਾਕੂ ਦੇ ਨਾਲ ਤੁਸੀਂ ਚੈੱਕ ਕਰ ਸਕਦੇ ਹੋ ਕਿ ਬਿਲਕੁਲ ਸੌਫਟਲੀ ਜਾ ਰਿਹਾ, ਠੀਕ ਹੈ। ਤੇ ਸਾਨੂੰ ਇੰਨੀ ਕੀ ਸੌਫਟ ਚਾਹੀਦੀ ਹੈ, ਸਿਰਫ ਇੱਕ ਸੀਟੀ ਦਵਾਣੀ ਹੈ। ਉਸ ਤੋਂ ਬਾਅਦ ਤੁਸੀਂ ਸੀਟੀ ਨੂੰ ਨਿਕਾਲ ਕੇ ਹਵਾ ਨਿਕਾਲ ਦੇਣੀ ਹੈ ਨਾਲ ਹੀ, ਇੱਕ ਮਿੰਟ ਦਾ ਵੇਟ ਨਹੀਂ ਕਰਨੀ। ਉਸ ਤੋਂ ਬਾਅਦ ਨਿਕਾਲ ਕੇ ਠੰਡੇ ਪਾਣੀ ਦੇ ਵਿੱਚ ਤੁਸੀਂ ਸੁੱਟ ਦੇਣਾ ਤਾਂ ਕਿ ਜਿਹਦਾ ਜਿਹੜਾ ਇਹਦੀ ਪੱਕਣਾ ਇਹਦਾ ਰੁਕ ਜਾਵੇ, ਕਿਉਂਕਿ ਅਸੀਂ ਜੇ ਗਰਮ ਪਾਣੀ 'ਚ ਰੱਖਾਂਗੇ ਹੋਰ ਸੌਫਟ ਹੋ ਜਾਏਗੀ, ਪਰ ਅਸੀਂ ਇਹਨੂੰ ਜ਼ਿਆਦਾ ਸੌਫਟ ਨਹੀਂ ਕਰਨਾ, ਇਹਨੂੰ ਅਸੀਂ ਗਾਲਣਾ ਨਹੀਂ, ਬਸ ਸਿਰਫ ਸੌਫਟ ਹੀ ਕਰਨਾ, ਠੀਕ ਹੈ ਜੀ। ਤੋ ਇਹ ਮੈਂ ਅਰਬੀ ਸਾਰੀ ਛਿੱਲ ਲਈ ਹੈ, ਛਿੱਲ ਕੇ ਮੈਂ ਇਹਨੂੰ ਰੱਖ ਲਿਆ। ਹੁਣ ਅਸੀਂ ਇਹਨੂੰ ਕਿਸ ਤਰ੍ਹਾਂ ਬਣਾਉਣਾ, ਮੈਂ ਤੁਹਾਨੂੰ ਬਿਲਕੁਲ ਨਵਾਂ ਤਰੀਕਾ ਅੱਜ ਦੱਸਣ ਲੱਗੀ ਹਾਂ। ਅਗਰ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਜ਼ਿਆਦਾ ਹੈਲਦੀ ਬਣੇਗੀ। ਇੱਕ ਵਾਰੀ ਇਹਨੂੰ ਜ਼ਰੂਰ ਬਣਾ ਕੇ ਦੇਖਣਾ, ਠੀਕ ਹੈ ਜੀ। ਸਭ ਤੋਂ ਪਹਿਲੇ ਹੁਣ ਅਸੀਂ ਇੱਥੇ ਲਵਾਂਗੇ ਘੱਟ ਤੋਂ ਘੱਟ ਦੋ ਤਿੰਨ ਚਮਚ ਦਹੀਂ ਦੇ। ਇੱਕ ਕਟੋਰਾ ਲੈ ਲੈਣਾ ਖੁੱਲ੍ਹਾ ਡੁੱਲਾ, ਜਿਹਦੇ 'ਚ ਤੁਹਾਡਾ ਮਿਕਸ ਹੋ ਸਕੇ ਮਟੀਰੀਅਲ। ਖੁੱਲ੍ਹਾ ਮਟੀਰੀਅਲ ਲੈਣਾ, ਚਾਹੇ ਚੀਨੀ ਦਾ ਲੈ ਲਓ, ਚਾਹੇ ਸਟੀਲ ਦਾ ਲੈ ਲਓ, ਜਿਹੜਾ ਵੀ ਤੁਸੀਂ ਲੈਣਾ ਉਹ ਲੈ ਲਓ, ਪਰ ਪਲਾਸਟਿਕ ਦਾ ਜਰਾ ਘੱਟ ਯੂਜ਼ ਕਰਿਆ ਕਰੋ। ਕਈ ਥਾਵਾਂ 'ਤੇ ਤਾਂ ਬਹੁਤ ਜ਼ਿਆਦਾ ਬੈਨ ਵੀ ਹੋ ਗਿਆ ਪਲਾਸਟਿਕ ਦੀਆਂ ਚੀਜ਼ਾਂ ਵਰਤਣ ਤੋਂ। ਸਕੂਲਾਂ 'ਚ ਵੀ ਇਵਨ ਕਿ ਸਾਡਾ ਵੀ ਬੇਬੀ ਜਾਂਦਾ, ਪਰ ਉਹਨਾਂ ਨੇ ਪਲਾਸਟਿਕ ਬਿਲਕੁਲ ਬੰਦ ਕਰ ਦਿੱਤਾ। ਇਸ ਵਾਸਤੇ ਪਰਹੇਜ਼ ਕਰਿਆ ਕਰੋ ਪਲਾਸਟਿਕ ਦੀਆਂ ਚੀਜ਼ਾਂ ਤੋਂ। ਤੇ ਤੁਸੀਂ ਇਸ ਤਰ੍ਹਾਂ ਚੀਨੀ ਦੇ ਬਰਤਨ ਲੈ ਸਕਦੇ ਹੋ, ਸਟੀਲ ਦੇ ਲੈ ਲਓ, ਕੱਚ ਦੇ ਲੈ ਲਓ, ਜਿਹੜਾ ਮਰਜ਼ੀ ਲੈ ਲਓ, ਪਰ ਜਿਹੜੀਆਂ ਇਹ ਚੀਜ਼ਾਂ ਖੱਟੀਆਂ, ਥੋੜ੍ਹਾ ਖੱਟਾਪਨ ਹੁੰਦਾ, ਉਹ ਤੁਸੀਂ ਪਲਾਸਟਿਕ ਦੇ ਵਿੱਚ ਨਹੀਂ ਪਾਉਣਾ, ਠੀਕ ਹੈ ਜੀ। ਆਪਣੀ ਸਿਹਤ ਦਾ ਤੇ ਆਪਣੇ ਪਰਿਵਾਰ ਦੀ ਸਿਹਤ ਦਾ ਪੂਰਾ ਧਿਆਨ ਰੱਖਣਾ। ਤੇ ਹੁਣ ਅਸੀਂ ਸਟਾਰਟ ਕਰਦੇ ਹਾਂ ਰੈਸਪੀ। ਹਾਂਜੀ, ਮੈਂ ਸਭ ਤੋਂ ਪਹਿਲੇ ਲਵਾਂਗੀ ਦੋ ਚਮਚ ਦਹੀਂ ਦੇ, ਪੂਰੇ ਵੱਡੇ ਭਰ ਕੇ ਲੈਣੇ ਦਹੀਂ ਦੇ, ਚਾਹੇ ਤੁਸੀਂ ਵੱਧ ਵੀ ਪਾ ਲਓ ਪਰ ਘੱਟ ਨਹੀਂ ਪਾਉਣਾ ਦਹੀਂ। ਇਹਨੂੰ ਹੁਣ ਅੱਛੀ ਤਰ੍ਹਾਂ ਅਸੀਂ ਇਹਨੂੰ ਪਹਿਲੇ ਮਿਕਸ ਕਰ ਲੈਣਾ, ਮੈਸ਼ ਕਰ ਲੈਣਾ ਚੰਗੀ ਤਰ੍ਹਾਂ, ਤਾਂ ਕਿ ਜਿਹੜੇ ਲੰਮਸ ਨੇ ਉਹ ਖਤਮ ਹੋ ਜਾਣ ਇਹਦੇ 'ਚ। ਅੱਜ ਕੱਲ੍ਹ ਤਾਂ ਵੈਸੇ ਵੀ ਸੌਫਟ ਹੀ ਹੁੰਦਾ, ਗਰਮੀ 'ਚ ਤਾਂ ਬਹੁਤ ਮੁਲਾਇਮ ਮੁਲਾਇਮ ਦਹੀਂ ਜੰਮਦਾ। ਇਹ ਦੇਖੋ ਜੀ, ਬਿਲਕੁਲ ਇਸ ਤਰ੍ਹਾਂ ਸੌਫਟ ਕਰ ਲੈਣਾ, ਪਾਣੀ ਬਿਲਕੁਲ ਨਹੀਂ ਯੂਜ਼ ਕਰਨਾ ਇਹਦੇ 'ਚ।
ਹੁਣ ਕੀ ਕਰਨਾ ਅਸੀਂ, ਇਹਦੇ ਵਿੱਚ ਸਭ ਤੋਂ ਪਹਿਲੇ ਪਾਵਾਂਗੇ ਚਾਟ ਮਸਾਲਾ। ਖੱਟਾ ਮਿੱਠਾ, ਖੱਟਾ ਕਰਨ ਵਾਸਤੇ ਥੋੜ੍ਹਾ ਜਿਹਾ ਚਾਟ ਮਸਾਲਾ ਪਾਵਾਂਗੇ ਔਰ ਨਾਲ ਹੀ ਅਸੀਂ ਅੱਧਾ ਨਿੰਬੂ ਨਿਚੋੜ ਦੇਵਾਂਗੇ। ਅਗਰ ਤੁਸੀਂ ਪੂਰਾ ਪਾਣਾ, ਜ਼ਿਆਦਾ ਖਟਾਈ ਕਰਨੀ ਹੈ ਤਾਂ ਪੂਰਾ ਵੀ ਨਿਚੋੜ ਸਕਦੇ ਹੋ। ਮੈਂ ਸਿਰਫ ਅੱਧਾ ਨਿੰਬੂ ਨਿਚੋੜ ਰਹੀ ਹਾਂ ਕਿਉਂਕਿ ਅਸੀਂ ਚਾਟ ਮਸਾਲਾ ਵੀ ਪਾ ਲਿਆ, ਦਹੀਂ ਵੀ ਹੈਗਾ ਸਾਡੇ ਕੋਲ, ਫਿਰ ਜ਼ਿਆਦਾ ਖੱਟਾਪਨ ਆ ਜਾਂਦਾ। ਤੇ ਅੱਧਾ ਨਿੰਬੂ ਬਹੁਤ ਹੀ, ਨਿੰਬੂ ਦਾ ਜਿਹੜਾ ਟੇਸਟ ਅਰਬੀ ਦੇ ਵਿੱਚ ਆਉਂਦਾ, ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈ। ਹੁਣ ਅਸੀਂ ਪਾਵਾਂਗੇ ਦੋ ਚਮਚ ਵੇਸਣ ਦੇ, ਠੀਕ ਹੈ ਜੀ। ਦੋ ਚਮਚ ਅਸੀਂ ਵੇਸਣ ਦੇ ਪਾਵਾਂਗੇ ਇਹਦੇ ਵਿੱਚ ਕਰਾਰਾਪਨ ਲਿਆਉਣ ਵਾਸਤੇ। ਇਹ ਛੋਟਾ ਸੀ ਸਪੂਨ ਮੈਂ ਤਾਂ ਥੋੜ੍ਹਾ ਹੋਰ ਪਾ ਦਿੱਤਾ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ। ਜਿਹੜੇ ਇਹਦੇ ਲਮਜ਼ ਨੇ ਨਿਕਾਲ ਦੇਵਾਂਗੇ ਚੰਗੀ ਤਰ੍ਹਾਂ। ਇਸ ਤਰ੍ਹਾਂ ਤੁਸੀਂ ਦਹੀਂ ਦੇ ਵਿੱਚ ਵੇਸਣ ਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ, ਠੀਕ ਹੈ ਜੀ। ਹੁਣ ਇਹ ਸਾਰੀਆਂ ਚੀਜ਼ਾਂ ਮਿਕਸ ਹੋ ਗਈਆਂ, ਦੇਖੋ ਜੀ, ਇਸ ਤਰ੍ਹਾਂ ਦਾ ਘੋਲ ਸਾਡੇ ਕੋਲ ਬਣ ਗਿਆ। ਹੁਣ ਅਸੀਂ ਇਹਦੇ 'ਚ ਪਾਵਾਂਗੇ ਨਮਕ, ਮਿਰਚ, ਮਸਾਲੇ ਲੋੜ ਦੇ ਮੁਤਾਬਿਕ ਪਾਵਾਂਗੇ, ਕਿਉਂਕਿ ਅਸੀਂ ਬਾਅਦ 'ਚ ਨਮਕ ਨਹੀਂ ਪਾਉਣਾ, ਇਹਦੇ 'ਚ ਜਿਹੜਾ ਪਾਉਣਾ ਉਹੀ ਪਾਵਾਂਗੇ, ਠੀਕ ਹੈ ਜੀ। ਇੱਕ ਚਮਚ ਮੈਂ ਪਾਤਾ ਨਮਕ, ਥੋੜ੍ਹਾ ਜਿਹਾ ਹੋਰ ਪਾਵਾਂਗੇ ਕਿਉਂਕਿ ਅਰਬੀ ਹੈਗੀ ਅੱਧਾ ਕਿਲੋ ਤੇ ਨਮਕ ਘੱਟ ਨਾ ਜਾਏ। ਉਸ ਤੋਂ ਬਾਅਦ ਪਾਵਾਂਗੀ ਮੈਂ ਗਰਮ ਮਸਾਲਾ, ਦੇਗੀ ਮਿਰਚ ਔਰ ਨਾਲ ਹੀ ਮੈਂ ਪਾਵਾਂਗੀ ਹਲਦੀ ਤੇ ਸੁੱਕਾ ਧਨੀਆ, ਠੀਕ ਹੈ ਜੀ। ਹੁਣ ਫਿਰ ਇਹਨੂੰ ਅਸੀਂ ਮਿਕਸ ਕਰ ਲਾਂਗੇ। ਇਹਦੇ ਵਿੱਚ ਜਵੈਣ ਜ਼ਰੂਰ ਪਾਉਣਾ, ਕਿਉਂਕਿ ਅਸੀਂ ਜੀਰਾ ਜਿਹੜਾ ਤੜਕੇ ਵਕਤ ਪਾਵਾਂਗੇ, ਅਸੀਂ ਇੱਕ ਤੜਕਾ ਵੀ ਲਗਾਉਣਾ ਬਾਅਦ ਵਿੱਚ। ਹੁਣ ਅਸੀਂ ਇੱਥੇ ਥੋੜ੍ਹੀ ਪਾਵਾਂਗੇ ਜਵੈਣ। ਜਵੈਣ ਦੇ ਨਾਲ ਅਰਬੀ ਦਾ ਬਹੁਤ ਜ਼ਿਆਦਾ ਫਲੇਵਰ ਆਉਂਦਾ, ਬਹੁਤ ਜ਼ਿਆਦਾ ਟੇਸਟੀ ਹੋ ਜਾਂਦੀ ਹੈ ਔਰ ਬਹੁਤ ਹੀ ਜ਼ਿਆਦਾ, ਕਿਉਂਕਿ ਜਿਹੜਾ ਇਹਦੇ 'ਚ ਵਾਈ ਵੂਈ ਹੁੰਦੀ ਹੈ ਸਾਰੀ, ਜਿਹੜੀ ਜਵੈਣ ਹੈ ਉਹ ਨਿਕਾਲ ਦਿੰਦੀ ਹੈ। ਜਦੋਂ ਇਹ ਵੀ ਨਾਲ ਫਰਾਈ ਹੋਏਗੀ ਨਾ ਤੇ ਦੇਖਣਾ ਕਿੰਨੀ ਟੇਸਟੀ ਲੱਗੇਗੀ ਤੁਹਾਨੂੰ, ਕਿਉਂਕਿ ਵੇਸਣ ਜਦੋਂ ਪੈ ਜਾਂਦਾ ਨਾ ਤੇ ਜਵੈਣ ਵਿੱਚ ਪੈ ਜਾਵੇ ਤੇ ਉਹਦਾ ਟੇਸਟ ਅਲੱਗ ਹੀ ਹੋ ਜਾਂਦਾ, ਠੀਕ ਹੈ ਜੀ। ਹਾਂਜੀ, ਹੁਣ ਅਸੀਂ ਪਾ ਦਾਂਗੇ ਸਾਰੀ ਅਰਬੀ ਇਹਦੇ ਵਿੱਚ। ਪਹਿਲੇ ਥੋੜ੍ਹੀ ਥੋੜ੍ਹੀ ਕਰਕੇ ਮਿਕਸ ਕਰਾਂਗੇ, ਕਿਉਂਕਿ ਸਾਡੇ ਕੋਲ ਘੋਲ ਇੰਨਾ ਜ਼ਿਆਦਾ ਨਹੀਂ ਤੇ ਇੰਨਾ ਪਤਲਾ ਵੀ ਨਹੀਂ ਹੈ, ਤੇ ਸਾਡੀ ਫਿਰ ਮਿਕਸ ਨਹੀਂ ਹੋਣੀ ਅੱਛੀ ਤਰ੍ਹਾਂ। ਤੇ ਅਸੀਂ ਪਹਿਲੇ ਥੋੜ੍ਹੀ ਪਾਵਾਂਗੇ, ਦੇਖੋ ਥੋੜ੍ਹੀ ਥੋੜ੍ਹੀ ਪਾਵਾਂਗੇ ਤੇ ਬਹੁਤ ਅੱਛੀ ਮਿਕਸ ਹੋ ਜਾਂਦੀ ਹੈ। ਤੇ ਜ਼ਿਆਦਾ ਤੇਜ਼ ਨਹੀਂ ਮਾਰਨਾ ਚਮਚ ਨੂੰ, ਤਾਂ ਕਿ ਸਾਡੀ ਅਰਬੀ ਦੇ ਪੀਸ ਟੁੱਟਣ ਨਾ। ਥੋੜ੍ਹੇ ਲੰਬੇ ਕੱਟੋਗੇ ਤਾਂ ਬਹੁਤ ਹੀ ਵਧੀਆ ਲੱਗੇਗੀ। ਕਈ ਗੋਲ ਕੱਟ ਲੈਂਦੇ ਨੇ, ਉਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਪਰ ਜਰਾ ਇਹ ਅੱਛੇ ਲੱਗਦੇ ਨੇ, ਬੱਚੇ ਆਲੂ ਸਮਝ ਕੇ ਵੀ ਖਾ ਲੈਂਦੇ ਨੇ। ਜਿਹੜੇ ਬੱਚੇ ਅਰਬੀ ਨਹੀਂ ਪਸੰਦ ਕਰਦੇ ਉਹ ਵੀ ਖਾਣ ਲੱਗ ਜਾਣਗੇ। ਉਹਨਾਂ ਨੂੰ ਇਹ ਹੋਏਗਾ ਕਿ ਆਲੂ ਬਣਾਏ ਹੋਏ ਨੇ ਫਰਾਈ ਕਰਕੇ ਮੰਮੀ ਨੇ, ਤੇ ਆਰਾਮ ਨਾਲ ਖਾ ਲੈਣਗੇ, ਠੀਕ ਹੈ ਜੀ। ਹੁਣ ਅਸੀਂ ਸਾਰੀ ਮਿਕਸ ਕਰ ਦਾਂਗੇ ਇੱਕੋ ਵਾਰੀ।
ਬੜੇ ਆਰਾਮ ਨਾਲ ਬਣਾਉਣਾ ਇਹਨੂੰ, ਕਿਉਂਕਿ ਅਸੀਂ ਜ਼ਿਆਦਾ ਇਹਨੂੰ ਕਰਾਂਗੇ ਤੇ ਇਹ ਟੁੱਟ ਜਾਏਗੀ ਤੇ ਸਾਡਾ ਮਜ਼ਾ ਨਹੀਂ ਆਉਣਾ, ਟੁੱਟੇ ਟੁੱਟੇ ਵਿੱਚ ਹੋ ਜਾਣਗੇ। ਠੀਕ ਹੈ ਜੀ। ਬਹੁਤ ਸੌਫਟਲੀ ਇਹਨੂੰ ਹੌਲੀ ਹੌਲੀ ਇਹਨੂੰ ਇਸ ਤਰ੍ਹਾਂ ਮਿਕਸ ਕਰ ਦੇਣਾ, ਵੇਸਣ ਦੇ ਵਿੱਚ ਕੋਟ ਕਰ ਦੇਣਾ ਚੰਗੀ ਤਰ੍ਹਾਂ। ਇਹ ਦੇਖੋ ਜੀ, ਸਾਡੀ ਸਾਰੀ ਅਰਬੀ ਕੋਟ ਹੋ ਗਈ ਚੰਗੀ ਤਰ੍ਹਾਂ, ਵੇਸਣ ਬਿਲਕੁਲ ਨਾਲ ਹੀ ਕੋਟ ਹੋ ਗਿਆ। ਇਹ ਬੜੀ ਜਲਦੀ ਪਕੜ ਲੈਂਦੀ, ਹੈਲਦੀ ਬਹੁਤ ਹੁੰਦੀ ਹੈ ਰੈਸਪੀ ਇਹ ਵਾਲੀ। ਪਤਾ ਕੀ ਗੱਲ ਹੈ, ਕਈ ਬੱਚੇ ਨਹੀਂ ਖਾਂਦੇ, ਪਰ ਇਹਨਾਂ ਨੂੰ ਖਵਾਉਣਾ ਜ਼ਰੂਰੀ ਹੈ। ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਆਮ ਛੋਟੀ ਛੋਟੀ ਏਜ ਦੇ ਵਿੱਚ ਹੀ ਲੱਤਾਂ ਦੀ, ਗੋਡਿਆਂ ਦੀ ਪ੍ਰੋਬਲਮ ਹੋ ਰਹੀ ਹੈ। ਪਰ ਜਦੋਂ ਅਸੀਂ ਇਹ ਚੀਜ਼ਾਂ ਲਿਸਲੀਆਂ ਖਾਂਦੇ ਹਾਂ ਨਾ, ਇਹਦੇ ਨਾਲ ਸਾਡੀ ਗਰੀਸ ਪੂਰੀ ਹੁੰਦੀ ਰਹਿੰਦੀ ਹੈ। ਤੇ ਬੱਚਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਬਣਾ ਕੇ ਦਿਓ ਤਾਂ ਕਿ ਬੱਚੇ ਖੁਸ਼ ਹੋ ਕੇ ਖਾਣ ਤੇ ਬੱਚੇ ਚੀਜ਼ਾਂ ਨਾ ਛੱਡਣ, ਕਿਉਂਕਿ ਕੁਦਰਤੀ ਜਿਹੜੀਆਂ ਚੀਜ਼ਾਂ ਪਰਮਾਤਮਾ ਨੇ ਸਾਡੇ ਵਾਸਤੇ ਬਣਾਈਆਂ ਹੋਈਆਂ ਨੇ, ਇਹ ਅਸੀਂ ਆਪ ਤੇ ਬਣਾਉਂਦੇ ਨਹੀਂ। ਕੁਦਰਤੀ ਦੇਖੋ, ਪਰਮਾਤਮਾ ਵੱਲੋਂ ਹੀ ਹਰ ਚੀਜ਼ ਸਾਨੂੰ ਮਿਲਦੀ ਪਈ ਹੈ। ਅਰਬੀ ਦਾ ਆਪਣਾ ਟੇਸਟ ਨਹੀਂ ਹੁੰਦਾ, ਪਰ ਅਸੀਂ ਇਹਨੂੰ ਟੇਸਟੀ ਤੇ ਹੈਲਦੀ ਬਣਾ ਦਾਂਗੇ, ਬਿਲਕੁਲ ਆਲੂ ਦੀ ਤਰ੍ਹਾਂ ਬਣਨਗੀਆਂ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਪੰਜ ਸੱਤ ਮਿੰਟ ਵਾਸਤੇ ਢੱਕ ਕੇ ਰੱਖ ਦੇਵਾਂਗੇ ਤੇ ਅਸੀਂ ਦੂਜੇ ਪਾਸੇ ਕੜਾਈ ਤਿਆਰ ਕਰਦੇ ਹਾਂ। ਜਾਂ ਤੁਸੀਂ ਤਵਾ ਲੈ ਸਕਦੇ ਹੋ, ਤਵਾ ਵੀ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਜਿਹਦੇ ਵਿੱਚ ਕਿ ਸਾਰੀ ਨੋਨ ਸਟਿਕ ਤਵਾ ਜਿਹੜਾ ਹੁੰਦਾ, ਇਹ ਦੇਖੋ ਜੀ, ਜਿਹਦੇ ਵਿੱਚ ਕਿ ਤੁਹਾਡੀ ਸਾਰੀ ਅਰਬੀ ਆਰਾਮ ਨਾਲ ਆ ਸਕੇ। ਠੀਕ ਹੈ। ਅਗਰ ਤੇ ਤੁਹਾਡੇ ਕੋਲ ਨੋਨ ਸਟਿਕ ਤਵਾ ਹੈਗਾ ਤੇ ਬਹੁਤ ਹੀ ਵਧੀਆ, ਅਗਰ ਨਹੀਂ ਹੈ ਤੇ ਕੋਈ ਗੱਲ ਨਹੀਂ, ਤੁਸੀਂ ਕੜਾਈ ਦੇ ਵਿੱਚ ਵੀ ਪਾ ਸਕਦੇ ਹੋ, ਕੜਾਈ ਨੋਨ ਸਟਿਕ ਦੇ ਵਿੱਚ ਵੀ ਪਾ ਸਕਦੇ ਹੋ, ਪਰ ਨੋਨ ਸਟਿਕ ਹੀ ਲੈਣਾ, ਕਿਉਂਕਿ ਫਿਰ ਅਗਰ ਦੂਸਰੇ 'ਚ ਪਾਓਗੇ, ਇਹਦੇ 'ਚ ਅਸੀਂ ਪਾਣੀ ਤਾਂ ਪਾਣਾ ਨਹੀਂ, ਤੇ ਜਾਂ ਫਿਰ ਤੁਹਾਨੂੰ ਡੀਪ ਫਰਾਈ ਕਰਨੀ ਪਏਗੀ, ਉਹ ਵੀ ਤੁਸੀਂ ਪਸੰਦ ਨਹੀਂ ਕਰਦੇ ਜ਼ਿਆਦਾ, ਕਈ ਲੋਕ ਨਹੀਂ ਪਸੰਦ ਕਰਦੇ ਡੀਪ ਫਰਾਈ। ਅਸੀਂ ਇਹਦੇ 'ਚ ਤਾਂ ਦੋ ਚਮਚ ਵੀ ਸਿਰਫ ਤੇਲ ਦੇ ਪਾਵਾਂਗੇ ਤੇ ਬਹੁਤ ਵਧੀਆ ਬਣ ਜਾਏਗੀ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਰੱਖਦੇ ਹਾਂ ਤਵੇ ਨੂੰ ਗੈਸ ਦੇ ਉੱਪਰ। ਹਾਂਜੀ, ਮੈਂ ਦੋ ਤਿੰਨ ਚਮਚ ਤੇਲ ਦੇ ਪਾ ਦਿੱਤੇ ਨੇ, ਦੋ ਢਾਈ ਚਮਚ ਪਾਏ ਨੇ, ਜ਼ਿਆਦਾ ਨਹੀਂ ਪਾਏ, ਕਿਉਂਕਿ ਅਸੀਂ ਅਜੇ ਤੜਕਾ ਵੀ ਲਗਾਉਣਾ ਤੇ ਫਿਰ ਜ਼ਿਆਦਾ ਤੇਲ ਤੇਲ ਹੋ ਜਾਏਗਾ, ਉਹਦੇ ਨਾਲ ਫਿਰ ਸਾਡੀ ਰੈਸਪੀ ਖਰਾਬ ਹੋ ਜਾਏਗੀ। ਇਸ ਵਾਸਤੇ ਇਹਨੂੰ ਹੈਲਦੀ ਵੇ ਨਾਲ ਅਸੀਂ ਬਣਾਉਣਾ। ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੀ ਸਿਹਤ ਨੂੰ ਖਰਾਬ ਨਾ ਕਰੇ ਚੀਜ਼, ਉਹੀ ਬਣਾਈ ਜਾਵੇ। ਚਾਹੇ ਮੈਂ ਘੱਟ ਰੈਸਪੀ ਪਾਉਂਦੀ ਹਾਂ, ਜਦੋਂ ਮੈਨੂੰ ਅੱਛਾ ਰਿਸਪੋਂਸ ਆਉਣ ਲੱਗ ਜੇ ਫਿਰ ਮੈਂ ਹੋਰ ਵੀ ਤਾਂ ਜ਼ਿਆਦਾ ਤੋਂ ਜ਼ਿਆਦਾ ਦਿਖਾਉਣ ਦੀ ਕੋਸ਼ਿਸ਼ ਕਰਨੀ ਹਾਂ, ਪਰ ਮੈਨੂੰ ਇਹੀ ਹੁੰਦਾ ਕਿ ਮੈਂ ਹੈਲਦੀ ਵੇ ਨਾਲ ਬਣਾਵਾਂ ਜੋ ਵੀ ਚੀਜ਼ ਬਣਾਵਾਂਗੀ। ਠੀਕ ਹੈ ਜੀ। ਮੈਂ ਤਵੇ ਦੇ ਉੱਤੇ ਬਣਾ ਰਹੀ ਹਾਂ, ਮੇਰੇ ਕੋਲ ਨੋਨ ਸਟਿਕ ਵੱਡਾ ਤਵਾ ਹੈਗਾ, ਮੈਂ ਉਹਦੇ ਵਿੱਚ ਬਣਾ ਰਹੀ ਹਾਂ, ਕਿਉਂਕਿ ਆਰਾਮ ਦੇ ਨਾਲ ਸਾਰੀ ਇਹਦੇ 'ਤੇ ਵੈਜੀਟੇਬਲ ਆ ਜਾਏਗੀ। ਔਰ ਤੁਸੀਂ ਬਿਲਕੁਲ ਉਹਨੂੰ ਸਿੱਧੇ ਰੱਖਣਾ, ਜਿਵੇਂ ਅਸੀਂ ਕੋਈ ਚੀਜ਼ ਨੂੰ ਫਰਾਈ ਕਰਨਾ ਜਾਂ ਟਿੱਕੀ ਬਣਾਉਣੀ ਹੈ ਆਲੂ ਵਾਲੀ ਜਾਂ ਕੁਛ ਬਣਾਉਂਦੇ ਹਾਂ, ਤੇ ਅਸੀਂ ਇਹਨੂੰ ਬਿਲਕੁਲ ਸਿੱਧਾ ਰੱਖਣਾ। ਇਸ ਵੇ ਨਾਲ ਅਸੀਂ ਇੱਕ ਇੱਕ ਪੀਸ ਨੂੰ ਖਿਲਾਰਨਾ, ਸੇਕ ਬਿਲਕੁਲ ਘੱਟ ਕਰ ਲੈਣਾ। ਤੇ ਹੁਣ ਅਸੀਂ ਸਟਾਰਟ ਕਰਾਂਗੇ। ਠੀਕ ਹੈ। ਚਾਹੇ ਤੁਸੀਂ ਇੱਕ ਇੱਕ ਪੀਸ ਕਰਕੇ ਪਾ ਦਿਓ, ਚਾਹੇ ਸਾਰੇ ਇਕੱਠੇ ਪਾ ਦਿਓ, ਉਹ ਤੁਹਾਡੀ ਮਰਜ਼ੀ ਹੈ। ਚਾਹੇ ਇਸ ਤਰ੍ਹਾਂ ਵੀ ਤੁਸੀਂ ਪਾ ਸਕਦੇ ਹੋ ਅਲੱਗ-ਅਲੱਗ ਇੱਕ ਇੱਕ ਪੀਸ, ਚਾਹੇ ਇਕੱਠੇ ਪਾ ਦਿਓ, ਫਿਰ ਤੁਹਾਨੂੰ ਤਵੇ ਦੇ ਉੱਤੇ ਸਿੱਧਾ ਕਰਨਾ ਪਏਗਾ, ਪੁੱਠਾ ਕਰਨਾ ਪਏਗਾ। ਇਸ ਵਾਸਤੇ ਤੁਸੀਂ ਆਰਾਮ ਦੇ ਨਾਲ ਪਹਿਲੇ ਹੀ ਪਾ ਲਓ ਸਿੱਧੇ। ਠੀਕ ਹੈ ਜੀ।
ਬਿਲਕੁਲ ਸਿਮ ਤੇ ਰੱਖਣਾ ਹੈ ਗੈਸ ਨੂੰ, ਜ਼ਿਆਦਾ ਤੇਜ਼ ਨਹੀਂ ਕਰਨਾ, ਕਿਉਂਕਿ ਅਰਬੀ ਸਾਡੀ ਮੋਸਟਲੀ ਗਲੀ ਹੋਈ ਹੈ, ਸਾਨੂੰ ਜ਼ਿਆਦਾ ਟਾਈਮ ਨਹੀਂ ਲੱਗਣਾ ਇਹਦੇ ਤੇ। ਇੱਕ ਦੋ ਮਿੰਟ ਹੋਰ ਲੱਗਣਗੇ ਤੇ ਬਹੁਤ ਵਧੀਆ ਰੜ ਜਾਣੀ ਹੈ, ਬਹੁਤ ਹੀ ਵਧੀਆ ਬਣ ਜਾਏਗੀ। ਇਸ ਤਰ੍ਹਾਂ ਤੁਸੀਂ ਪੀਸ ਨੂੰ ਸਾਰਾ ਖਿਲਾਰ ਦੇਣਾ। ਹਾਂਜੀ, ਦੇਖੋ ਸਾਰੀ ਅਰਬੀ ਅਸੀਂ ਫੈਲਾ ਦਿੱਤੀ ਤਵੇ ਦੇ ਉੱਤੇ। ਅਗਰ ਤੁਹਾਡੇ ਕੋਲ ਨਹੀਂ ਹੈਗਾ ਤੇ ਕੋਈ ਜ਼ਰੂਰੀ ਨਹੀਂ ਹੈ, ਤੁਸੀਂ ਅਰਬੀ ਨੂੰ ਉਹਦੇ ਤੇ ਵੀ ਬਣਾ ਸਕਦੇ ਹੋ, ਕੜਾਹੀ ਦੇ ਵਿੱਚ ਵੀ, ਪਰ ਇਹ ਹੁੰਦਾ ਕਿ ਇਹਦੇ 'ਚ ਅੱਛੀ ਤਰ੍ਹਾਂ ਫਰਾਈ ਹੋ ਜਾਂਦੀ ਹੈ ਥੋੜ੍ਹੇ ਤੇਲ ਦੇ ਨਾਲ ਹੀ, ਠੀਕ ਹੈ ਜੀ। ਅਗਰ ਤੁਹਾਡਾ ਤੇਲ ਇੱਕ ਜਗ੍ਹਾ ਤੇ ਇਕੱਠਾ ਹੋਇਆ ਹੋਇਆ ਤਾਂ ਤੁਸੀਂ ਅੱਗੇ ਪਿੱਛੇ ਇਹਨੂੰ ਕਰ ਸਕਦੇ ਹੋ, ਥੋੜ੍ਹਾ ਟੇਢਾ ਮੇਢਾ ਕਰਕੇ ਇਹਨੂੰ ਅੱਛੀ ਤਰ੍ਹਾਂ ਅਰਬੀ ਨੂੰ ਬਣਾਉਣਾ, ਠੀਕ ਹੈ ਜੀ। ਅੱਛੀ ਤਰ੍ਹਾਂ ਫਰਾਈ ਕਰਨਾ, ਉੱਪਰ ਢੱਕਣ ਦੇਣ ਦੀ ਜ਼ਰੂਰਤ ਨਹੀਂ। ਅਗਰ ਫਿਰ ਵੀ ਤੁਹਾਨੂੰ ਲੱਗਦਾ ਕਿ ਸਟੀਮ ਦੇ ਕੇ ਬਣ ਜਾਏਗੀ, ਵੈਸੇ ਲੱਗਦੀ ਨਹੀਂ ਹੈਗੀ ਥੱਲੇ, ਕੋਈ ਇਹੋ ਜਿਹੀ ਪ੍ਰੋਬਲਮ ਵਾਲੀ ਗੱਲ ਨਹੀਂ, ਆਰਾਮ ਨਾਲ ਤੁਸੀਂ ਬਣਾਓ, ਬਹੁਤ ਅੱਛੀ ਬਣ ਜਾਂਦੀ ਇਸ ਤਰ੍ਹਾਂ, ਠੀਕ ਹੈ ਜੀ। ਅਸੀਂ ਦੋ ਕੁ ਮਿੰਟ ਇਹਨੂੰ ਵੇਟ ਕਰਾਂਗੇ, ਫਿਰ ਅਸੀਂ ਇਹਤੇ ਟਰਨ ਕਰਾਂਗੇ। ਹਾਂਜੀ, ਹੁਣ ਇੱਕ ਇੱਕ ਸਾਈਡ ਅਸੀਂ ਸਾਰਿਆਂ ਦੀ ਪਲਟ ਦੇਵਾਂਗੇ। ਦੇਖੋ ਜੀ ਕਿੰਨੀ ਕ੍ਰਿਸਪੀ ਬਣੀ ਹੈ ਅਰਬੀ, ਮਜ਼ਾ ਹੀ ਆ ਗਿਆ ਦੇਖ ਕੇ। ਦੇਖੋ ਜ਼ਰਾ ਕਿੰਨੀ ਵਧੀਆ ਬਣ ਰਹੀ ਹੈ ਅਰਬੀ। ਔਰ ਅਸੀਂ ਇਸ ਤਰ੍ਹਾਂ ਹੀ ਇੱਕ ਇੱਕ ਕਰਕੇ ਸਾਰਿਆਂ ਨੂੰ ਪਲਟ ਦੇਵਾਂਗੇ, ਕਿਉਂਕਿ ਅਗਰ ਅਸੀਂ ਜ਼ਿਆਦਾ ਜਲਦੀ ਕੀਤੀ ਤੇ ਸਾਰਾ ਵੇਸਣ ਉੱਪਰ ਜਿਹੜਾ ਲੱਗਿਆ ਉਹ ਉਤਰ ਜਾਏਗਾ। ਤੇ ਕਾਹਲੀ ਨਹੀਂ ਕਰਨੀ, ਆਰਾਮ ਦੇ ਨਾਲ ਇਹਨੂੰ ਪਲਟਣਾ, ਕਿਉਂਕਿ ਅਸੀਂ ਸਿਮ ਤੇ ਰੱਖਿਆ ਹੋਇਆ, ਗੱਲ ਸਾਡੀ ਸੜੇਗੀ ਨਹੀਂ, ਆਰਾਮ ਨਾਲ ਬਣੇਗੀ, ਠੀਕ ਹੈ ਜੀ। ਬਿਲਕੁਲ ਸਿਮ ਤੇ ਅਸੀਂ ਰੱਖੀ ਹੋਈ ਹੈ ਅਰਬੀ, ਬਹੁਤ ਹੀ ਕ੍ਰਿਸਪੀ ਬਣ ਰਹੀ ਹੈ। ਇਸ ਤਰ੍ਹਾਂ ਤੁਸੀਂ ਇੱਕ ਇੱਕ ਨੂੰ ਪਲਟ ਕੇ ਸਾਰੀ ਇਸ ਤਰ੍ਹਾਂ। ਇਹ ਦੇਖੋ ਜੀ, ਮੈਂ ਟੇਢਾ ਕਰਕੇ ਦਿਖਾ ਰਹੀ ਹਾਂ ਤਵੇ ਨੂੰ। ਇਹ ਦੇਖੋ ਕਿੰਨੀ ਵਧੀਆ ਕ੍ਰਿਸਪੀ ਬਣ ਰਹੀ ਹੈ ਸਾਡੀ ਅਰਬੀ, ਔਰ ਬਹੁਤ ਹੀ ਹੈਲਦੀ ਤੇ ਬਹੁਤ ਹੀ ਟੇਸਟੀ। ਅਸੀਂ ਬਿਲਕੁਲ ਡੀਪ ਫਰਾਈ ਨਹੀਂ ਕਰ ਰਹੇ। ਅਗਰ ਤੁਹਾਡੀ ਫੈਮਿਲੀ ਖਾ ਲੈਂਦੀ ਹੈ ਤਾਂ ਤੁਸੀਂ ਡੀਪ ਫਰਾਈ ਵੀ ਕਰ ਸਕਦੇ ਹੋ, ਬਟ ਮੈਂ ਥੋੜ੍ਹੇ ਜਿਹੇ ਤੇਲ ਦੇ ਵਿੱਚ ਹੀ ਇਹਨੂੰ ਬਣਾ ਲੈਂਦੀ ਹੁੰਦੀ ਹਾਂ, ਠੀਕ ਹੈ ਜੀ। ਬਹੁਤ ਹੀ ਵਧੀਆ ਬਣ ਰਹੀ ਹੈ। ਹੁਣ ਅਸੀਂ ਤੜਕੇ ਦੀ ਵੀ ਤਿਆਰੀ ਕਰ ਰਹੇ ਹਾਂ, ਨਾਲ ਪਿਆਜ਼ ਤੇ ਟਮਾਟਰ ਦਾ ਅਸੀਂ ਤੜਕਾ ਵੀ ਲਗਾਵਾਂਗੇ, ਉਹ ਸਾਈਡ ਤੇ ਮੈਂ ਕਰ ਰਹੀ ਹਾਂ ਤਿਆਰੀ ਤੇ ਇਹਦੀ ਵੇਟ ਕਰ ਰਹੇ ਹਾਂ, ਠੀਕ ਹੈ ਜੀ। ਹਾਂਜੀ, ਅਸੀਂ ਤੜਕੇ ਦੀ ਤਿਆਰੀ ਕਰ ਲਈ ਹੈ। ਇਹ ਲਸਣ, ਅਦਰਕ ਔਰ ਹਰੀ ਮਿਰਚ ਦੀ ਮੈਂ ਪੇਸਟ ਬਣਾ ਲਈ ਹੈ, ਔਰ ਟਮਾਟਰ ਜਿਹੜੇ ਨੇ ਅਸੀਂ ਵਿੱਚੋਂ ਇਹਦੇ ਚੋਂ ਪਾਣੀ ਵਗੈਰਾ ਸਾਰਾ ਕੱਢ ਦੇਣਾ, ਬੀਜ ਕੱਢ ਦੇਣੇ ਨੇ, ਲੰਬੇ ਲੰਬੇ ਇਸ ਤਰ੍ਹਾਂ ਕਟਿੰਗ ਕਰ ਲੈਣੀ ਹੈ। ਔਰ ਜਿਹੜੇ ਪਿਆਜ਼ ਵੀ ਨੇ ਇਸ ਤਰ੍ਹਾਂ ਹੀ ਮੋਟੇ ਮੋਟੇ ਕਟਿੰਗ ਕਰਨੇ, ਠੀਕ ਹੈ ਜੀ। ਤੇ ਹੁਣ ਅਸੀਂ ਲਗਾਵਾਂਗੇ ਇਹਨੂੰ ਵਧੀਆ ਜਿਹਾ ਇੱਕ ਤੜਕਾ, ਕਿਉਂਕਿ ਸਾਡੇ ਜਿਹੜੀ ਅਰਬੀ ਉਹ ਵੀ ਤਿਆਰ ਹੋ ਰਹੀ ਹੈ। ਅਗਰ ਤੁਸੀਂ ਇਸ ਤਰ੍ਹਾਂ ਹੀ ਖਾਣਾ ਚਾਹੁੰਦੇ ਹੋ ਇਹ ਦੇਖੋ ਜੀ, ਸਾਡੀ ਅਰਬੀ ਬਿਲਕੁਲ ਤਿਆਰ ਹੈ। ਅਗਰ ਤੁਸੀਂ ਇਸ ਤਰ੍ਹਾਂ ਹੀ ਖਾਣਾ ਚਾਹੁੰਦੇ ਹੋ ਤੇ ਇਸ ਤਰ੍ਹਾਂ ਹੀ ਤੁਸੀਂ ਪਰੋਸ ਸਕਦੇ ਹੋ, ਜਿਵੇਂ ਕੋਈ ਦਾਲ ਬਣੀ ਹੈ, ਰਾਜਮਾ ਬਣੇ, ਛੋਲੇ ਬਣੇ, ਤੁਸੀਂ ਸਨੈਕਸ ਦੇ ਤੌਰ ਤੇ ਖਾ ਸਕਦੇ ਹੋ, ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਹੋ। ਠੀਕ ਹੈ ਜੀ, ਬਿਲਕੁਲ ਰੈਡੀ ਹੋ ਗਈ ਸਾਡੀ। ਦੇਖੋ, ਵੇਸਣ ਬਿਲਕੁਲ ਪੱਕ ਗਿਆ। ਦੋਨੋਂ ਸਾਈਡਾਂ ਮੈਂ ਟਰਨ ਕਰਨੀਆਂ ਹੁੰਦੀਆਂ ਨੇ ਬਾਰ-ਬਾਰ, ਤੇ ਤੁਸੀਂ ਦੋਨੋਂ ਸਾਈਡਾਂ ਨੂੰ ਅੱਛੀ ਤਰ੍ਹਾਂ ਪਕਾ ਲੈਣਾ। ਉਸ ਤੋਂ ਬਾਅਦ ਇੱਕ ਤੜਕਾ ਮੈਂ ਲਗਾਉਣ ਲੱਗੀ ਹਾਂ ਤਾਂ ਕਿ ਖਾਣਾ ਅੱਛੀ ਤਰ੍ਹਾਂ ਖਾਧਾ ਜਾਵੇ, ਕਿਉਂਕਿ ਕਈ ਇਸ ਤਰ੍ਹਾਂ ਸਨੈਕਸ ਦੇ ਤੌਰ ਤੇ ਜਾਂ ਵੈਸੇ ਰੋਟੀ ਸਬਜ਼ੀ ਦੇ ਨਾਲ ਵੈਸੇ ਹੀ ਲੈ ਲੈਂਦੇ ਨੇ, ਤੇ ਤੁਸੀਂ ਇੰਜ ਵੀ ਖਾ ਸਕਦੇ ਹੋ, ਬਟ ਮੈਂ ਇੱਕ ਤੜਕਾ ਲਗਾ ਰਹੀ ਹਾਂ, ਉਹ ਵੀ ਤੁਸੀਂ ਕਰ ਸਕਦੇ ਹੋ ਤੇ ਇਸ ਤਰ੍ਹਾਂ ਵੀ ਕਰ ਸਕਦੇ ਹੋ। ਠੀਕ ਹੈ ਜੀ, ਦੋਨੋਂ ਤਰੀਕਿਆਂ ਨਾਲ ਤੁਸੀਂ ਬਣਾ ਸਕਦੇ ਹੋ। ਤੇ ਹੁਣ ਅਸੀਂ ਇੱਕ ਲਗਾਵਾਂਗੇ ਵਧੀਆ ਜਿਹਾ ਤੜਕਾ। ਹਾਂਜੀ, ਸਾਡੀ ਅਰਬੀ ਦੇਖੋ ਬਿਲਕੁਲ ਤਿਆਰ ਹੋ ਗਈ ਹੈ, ਤੇ ਤੁਸੀਂ ਇਸ ਤਰ੍ਹਾਂ ਵੀ ਖਾਣਾ ਚਾਹੁੰਦੇ ਹੋ ਤਾਂ ਖਾ ਸਕਦੇ ਹੋ, ਸਨੈਕਸ ਦੇ ਤੌਰ ਤੇ ਵੀ ਤੇ ਰੋਟੀ ਦੇ ਨਾਲ ਵੀ। ਠੀਕ ਹੈ, ਬਟ ਮੈਂ ਇੱਕ ਤੜਕਾ ਲਗਾ ਰਹੀ ਹਾਂ। ਅਗਰ ਤੁਹਾਨੂੰ ਤੜਕਾ ਅੱਛਾ ਲੱਗਿਆ ਤਾਂ ਤੜਕਾ ਵੀ ਤੁਸੀਂ ਲਗਾ ਸਕਦੇ ਹੋ, ਇਸ ਤਰ੍ਹਾਂ ਹੀ ਖਾਣਾ ਤੇ ਇਸ ਤਰ੍ਹਾਂ ਵੀ ਖਾ ਸਕਦੇ ਹੋ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਅਦਰਕ, ਲਸਣ ਤੇ ਹਰੀ ਮਿਰਚ ਦੀ ਪੇਸਟ। ਸੌਰੀ, ਪਹਿਲੇ ਮੈਂ ਪਾਵਾਂਗੀ ਜੀਰਾ ਥੋੜਾ ਜਿਹਾ। ਹਾਂਜੀ, ਪਹਿਲੇ ਮੈਂ ਜੀਰਾ ਪਾਵਾਂਗੀ ਥੋੜਾ ਜਿਹਾ। ਹਾਂਜੀ, ਜੀਰਾ ਸਾਡਾ ਚਟਕ ਗਿਆ। ਹੁਣ ਮੈਂ ਪਾਵਾਂਗੀ ਅਦਰਕ, ਲਸਣ ਤੇ ਹਰੀ ਮਿਰਚ ਦੀ ਪੇਸਟ। ਹਾਂਜੀ, ਮੈਂ ਨਾਲ ਹੀ ਪਾ ਦਾਂਗੀ ਪਿਆਜ਼ ਔਰ ਹਰੀਆਂ ਮਿਰਚਾਂ। ਸਾਬਤ ਮਿਰਚਾਂ ਪਾਈਆਂ ਨੇ ਮੈਂ ਹਰੀਆਂ ਤਿੰਨ। ਤੁਸੀਂ ਪਾਣੀਆਂ ਨੇ ਪਾਓ, ਤੁਹਾਡੀ ਸਕਿਪ ਵੀ ਕਰ ਸਕਦੇ ਹੋ। ਬਸ ਅਸੀਂ ਇਹਨੂੰ ਹਲਕਾ ਜਿਹਾ ਹੀ ਫਰਾਈ ਕਰਨਾ, ਇਹਨੂੰ ਗਾਲਣਾ ਨਹੀਂ, ਨਾ ਹੀ ਇਹਨੂੰ ਅਸੀਂ ਲਾਲ ਕਰਨਾ ਜ਼ਿਆਦਾ, ਟਰਾਂਸਪੇਰੈਂਟ ਹੀ ਰਹਿਣ ਦੇਣਾ। ਮਸਾਲੇ ਦੇ ਤੌਰ ਤੇ ਅਸੀਂ ਇਹਨੂੰ ਯੂਜ਼ ਕਰਨਾ। ਜਿਵੇਂ ਅਸੀਂ ਪਨੀਰ ਦੀ ਸਬਜ਼ੀ ਬਣਾਉਂਦੇ ਹਾਂ, ਇਸ ਤਰ੍ਹਾਂ ਬਣਾਉਣਾ। ਹੁਣ ਅਸੀਂ ਇਹਦੇ ਵਿੱਚ ਹਲਕਾ ਹਲਕਾ ਨਮਕ, ਮਿਰਚ ਮਸਾਲਾ ਪਾਵਾਂਗੇ, ਕਿਉਂਕਿ ਜਿਹੜੇ ਅਸੀਂ ਪਿਆਜ਼ ਤੇ ਟਮਾਟਰ ਵਗੈਰਾ ਪਾ ਰਹੇ ਹਾਂ, ਇਹਦੇ ਵਾਸਤੇ ਵੀ ਥੋੜਾ ਹਲਕਾ ਹਲਕਾ ਮਸਾਲਾ ਬਣਾਵਾਂਗੇ। ਹਲਕਾ ਜਿਹਾ ਨਮਕ ਪਾਵਾਂਗੇ, ਗਰਮ ਮਸਾਲਾ, ਸੁੱਕਾ ਧਨੀਆ, ਹਲਦੀ ਔਰ ਦੇਗੀ ਮਿਰਚ। ਠੀਕ ਹੈ ਜੀ, ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਮਸਾਲੇ ਨੂੰ। ਅਗਰ ਤੁਹਾਨੂੰ ਅਰਬੀ ਦੀ ਥੋੜ੍ਹੀ ਬਹੁਤੀ ਇੱਥੇ ਕਸਰ ਲੱਗੇਗੀ ਤੇ ਤੁਸੀਂ ਹੋਰ ਇਹਨੂੰ ਪਕਾ ਸਕਦੇ ਹੋ। ਸਾਰੀ ਅਰਬੀ ਅਸੀਂ ਹੁਣ ਵਿੱਚ ਪਲਟ ਦੇਵਾਂਗੇ। ਹਲਕੇ ਹਲਕੇ ਹੱਥਾਂ ਦੇ ਨਾਲ ਇਹਨੂੰ ਮਿਕਸ ਕਰ ਲਾਂਗੇ ਮਸਾਲੇ ਦੇ ਵਿੱਚ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਬਜ਼ੀ ਕਿੰਨੀ ਵਧੀਆ ਬਣ ਗਈ ਹੈ ਔਰ ਕਿੰਨੀ ਮਜ਼ੇ ਵਾਲੀ ਬਣੀ ਹੈ। ਦੇਖੋ ਜੀ, ਸਬਜ਼ੀ ਨੂੰ ਦੇਖੋ ਤੁਸੀਂ, ਮੈਂ ਤੁਹਾਨੂੰ ਪਲੇਟ 'ਚ ਕੱਢ ਕੇ ਦਿਖਾਉਂਦੀ ਹਾਂ। ਦੇਖੋ ਜੀ, ਕਿੰਨੀ ਵਧੀਆ ਬਣੀ ਹੈ, ਕ੍ਰਿਸਪੀ ਕ੍ਰਿਸਪੀ। ਤੇ ਇਹਦੇ 'ਚ ਜਿਹੜਾ ਅਸੀਂ ਟਮਾਟਰਾਂ 'ਚ ਵੀ ਪਾਣੀ ਤਾਂ ਕੱਢਿਆ ਤਾਂ ਕਿ ਸਾਡੀ ਜਿਹੜੀ ਹੈ ਸਬਜ਼ੀ ਉਹ ਖਰਾਬ ਨਾ ਹੋਵੇ ਤੇ ਇਹਦੇ 'ਚ ਪਾਣੀ ਜਦੋਂ ਅਸੀਂ ਪੈ ਗਿਆ ਤੇ ਢਿੱਲਾ ਹੋ ਜਾਣਗਾ, ਠੀਕ ਹੈ ਜੀ। ਤੇ ਢਿੱਲੀ ਢਿੱਲੀ ਅਰਬੀ ਜਿਹੜੀ ਸਵਾਦ ਨਹੀਂ ਲੱਗਦੀ ਤੇ ਫਰਾਈ ਕੀਤੀ ਹੋਈ ਸੀ ਅਸੀਂ ਅਰਬੀ, ਇਸ ਵਾਸਤੇ ਅਸੀਂ ਇਹਨੂੰ ਟਮਾਟਰਾਂ ਦੇ ਵਿੱਚੋਂ ਵੀ ਪਾਣੀ ਕੱਢ ਦਿੱਤਾ। ਹੁਣ ਅਗਰ ਤੁਹਾਨੂੰ ਇੱਥੇ ਲੱਗਦਾ ਥੋੜ੍ਹੀ ਕਸਰ ਹੈਗੀ ਹੈ, ਵੈਸੇ ਤਾਂ ਗਲੇ ਹੋਏ ਨੇ, ਬਿਲਕੁਲ ਅਰਬੀ ਗਲੀ ਹੋਈ ਹੈ ਕਿਉਂਕਿ ਅਸੀਂ ਇੱਕ ਸੀਟੀ ਵੀ ਦਵਾਈ ਸੀ। ਅਗਰ ਫਿਰ ਵੀ ਤੁਹਾਨੂੰ ਕਿਧਰੇ ਲੱਗਦਾ ਵੇ ਥੋੜ੍ਹੀ ਬਹੁਤੀ ਕਸਰ ਹੈਗੀ ਹੈ, ਇਹਨੂੰ ਢੱਕਣ ਦੇ ਕੇ ਤੁਸੀਂ ਪਕਾ ਸਕਦੇ ਹੋ, ਠੀਕ ਹੈ ਜੀ। ਅਦਰਵਾਈਜ਼ ਤੁਸੀਂ ਸਿਮ ਤੇ ਕਰਕੇ ਇੱਕ ਮਿੰਟ ਵਾਸਤੇ ਤੁਸੀਂ ਇਹਨੂੰ ਬੰਦ ਰੱਖੋ ਤਾਂ ਕਿ ਇਹ ਜਿਹੜਾ ਮਸਾਲੇ ਨੇ ਮਿਕਸ ਹੋ ਜਾਣ ਆਪਸ ਵਿੱਚ, ਤੇ ਉਸ ਤੋਂ ਬਾਅਦ ਤੁਸੀਂ ਪਲੇਟ ਵਿੱਚ ਪਰੋਸ ਸਕਦੇ ਹੋ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਪਲੇਟਿੰਗ ਕਰਕੇ ਦਿਖਾਉਂਦੀ ਹਾਂ। ਸਬਜ਼ੀ ਬਿਲਕੁਲ ਤਿਆਰ ਹੈ। ਮੇਰੀ ਅਰਬੀ ਬਿਲਕੁਲ ਗਲੀ ਹੋਈ ਸੀ। ਅਗਰ ਤੁਹਾਡੀ ਕੋਈ ਅਰਬੀ ਥੋੜ੍ਹੀ ਬਹੁਤੀ ਕਸਰ ਰਹਿ ਜਾਂਦੀ ਹੈ, ਤੁਸੀਂ ਇੰਝ ਸਟੀਮ ਦੇ ਵਿੱਚ ਥੋੜ੍ਹੀ ਜਿਹੀ ਪਕਾ ਕੇ ਇਹਨੂੰ ਅੱਛੀ ਤਰ੍ਹਾਂ ਗਾਲ ਲਓ, ਕਿਉਂਕਿ ਅਗਰ ਅਰਬੀ ਕੱਚੀ ਰਹਿ ਗਈ ਤੇ ਟੇਸਟ ਸਾਰਾ ਖਰਾਬ ਹੋ ਜਾਏਗਾ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਧਨੀਆ ਪਾਓ, ਜੋ ਜੋ ਮਰਜ਼ੀ ਉੱਪਰ ਪਾ ਸਕਦੇ ਹੋ, ਜਿਸ ਤਰ੍ਹਾਂ ਕਸੂਰੀ ਮੇਥੀ ਹੁੰਦੀ ਜਾਂ ਧਨੀਆ ਹੁੰਦਾ, ਜੋ ਤੁਹਾਨੂੰ ਪਸੰਦ ਹੈ ਤੁਸੀਂ ਉਹ ਪਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਅਰਬੀ ਬਿਲਕੁਲ ਤਿਆਰ ਹੋ ਗਈ ਹੈ। ਇਹ ਦੇਖੋ ਜੀ, ਪਿਆਜ਼ ਟਮਾਟਰ ਇਹਦੇ ਵਿੱਚ ਕਿੰਨੇ ਵਧੀਆ ਲੱਗ ਰਹੇ ਨੇ। ਤੇ ਇਸ ਤਰ੍ਹਾਂ ਤੁਸੀਂ ਇੱਕ ਹਲਕਾ ਜਿਹਾ ਤੜਕਾ ਲਗਾ ਲਓਗੇ, ਇੰਨਾ ਟਾਈਮ ਨਹੀਂ ਲੱਗਣਾ, ਬਸ ਕਟਿੰਗ ਕਰਕੇ ਫਟਾਫਟ ਤੁਸੀਂ ਇੱਕ ਮਿੰਟ ਵਿੱਚ ਤੜਕਾ ਲਗਾ ਲੈਣਾ, ਨਾਲ ਹੀ ਤੁਸੀਂ ਅਰਬੀ ਵੀ ਸੁੱਟ ਦੇਣੀ ਤੇ ਬਹੁਤ ਹੀ ਕ੍ਰਿਸਪੀ ਅਰਬੀ ਬਣਦੀ ਹੈ, ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ। ਇੱਕ ਵਾਰੀ ਆਪਣੇ ਪਰਿਵਾਰ ਨੂੰ ਜ਼ਰੂਰ ਬਣਾ ਕੇ ਖਵਾਉਣਾ ਤੇ ਤੁਹਾਡੇ ਤੋਂ ਦੇਖਣਾ ਬਾਰ-ਬਾਰ ਡਿਮਾਂਡ ਹੋਏਗੀ, ਠੀਕ ਹੈ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।